ਕਿਸਾਨਾਂ ਨੂੰ ਮੰਡੀਆਂ 'ਚ ਰੋਲਣ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਮੰਡੀਆਂ ਦੇ ਝੋਨਾ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ।
ਜਿਸ ਕਰਕੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਹੈ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਕਿ ਕਿਸਾਨਾਂ ਵੱਲੋਂ ਆਪਣੀ
ਮੈਂ ਸਰਵਣ ਸਿੰਘ ਪੰਧੇਰ ਜੀ, ਡੀਸੀ ਕੰਪਲੈਕਸ ਅੰਮ੍ਰਿਤਸਰ ਤੋਂ। ਦੇਖੋ, ਆ ਢੇਰੀ ਲੱਗੀ ਹੋਈ ਆ, ਅਸੀਂ ਬਾਸਮਤੀ ਸੁੱਟੀ ਹੋਈ ਆ। ਲਗਭਗ ਬਾਸਮਤੀ ਦੇ ਰੇਟ ਪੰਜਾਹ ਪਰਸੈਂਟ ਮੰਡੀਆਂ 'ਚ ਹੇਠਾਂ ਡਿੱਗ ਪਏ ਆ। ਸਤਾਰਾਂ ਸੌ ਤੱਕ ਰੁਪਈਏ ਨੂੰ ਬਾਸਮਤੀ ਵਿਕੀ ਆ, ਜਿਹੜੀ ਬਾਸਮਤੀ ਪਿਛਲੀ ਵਾਰ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਤੱਕ ਵਿਕਦੀ ਸੀਗੀ। ਦੇਖੋ, ਪੰਜਾਬ ਸਰਕਾਰ ਕਹਿੰਦੀ ਸੀ ਇਹਨੂੰ ਪ੍ਰਮੋਟ ਕਰਾਂਗੇ, ਜੇ ਬੱਤੀ ਸੌ ਤੋਂ ਰੇਟ ਹੇਠਾਂ ਡਿੱਗੇ ਤਾਂ ਅਸੀਂ ਜਿਹੜਾ ਵਾ ਇੰਟਰ ਕਰਾਂਗੇ। ਪੰਜਾਬ ਸਰਕਾਰ ਬੋਲ ਨਹੀਂ ਰਹੀ। ਕੇਂਦਰ ਬਦਲੇ ਦੀ ਭਾਵਨਾ ਨਾਲ ਉਹਨੇ ਐਕਸਪੋਰਟ ਡਿਊਟੀ ਲਾਈ, ਸਾਰੇ ਆਰਡਰ ਜਿਹੜੇ ਆ ਉਹ ਪਾਕਿਸਤਾਨ ਨੂੰ ਚਲੇ ਗਏ, ਬਾਅਦ ਚ ਐਕਸਪੋਰਟ ਡਿਊਟੀ ਚੁੱਕੀ ਗਈ। ਹੁਣ ਮੰਡੀ ਕ੍ਰੈਸ਼ ਕਰ ਰਹੀ ਹੈ ਸਾਡੀ। ਦੁੱਖ ਦੀ ਗੱਲ ਆ, ਕਿਸੇ ਮੀਡੀਆ ਤੇ ਖਬਰ ਹੀ ਨਹੀਂ ਹੈਗੀ, ਵੱਡੀਆਂ ਅਖਬਾਰਾਂ ਦੀ ਹੈਡਲਾਈਨ ਨਹੀਂ ਹੈਗੀ। ਔਰ ਇਹ ਤੋਂ ਗਾਹਾਂ ਕੱਲ ਇੱਕ ਮਾਝੇ ਦੇ ਵਿਰੋਧੀ ਧਿਰ ਦੇ ਲੀਡਰ ਨੇ ਇੱਥੇ ਪੀਸੀ ਕੀਤੀ, ਉਹਨੂੰ ਕਿਸੇ ਨੇ ਇਹ ਵੀ ਨਹੀਂ ਦੱਸਿਆ ਕਿਸਾਨ ਦੇ ਪੁੱਤ ਨੂੰ ਵੀ ਕਿਸਾਨ ਮੰਡੀਆਂ 'ਚ ਰੋ ਰਹੇ, ਇੱਥੇ ਵੀ ਬੋਲੋ ਨਾ, ਕਾਂਗਰਸ ਬੋਲ ਰਹੀ ਆ। ਇਸ ਕਰਕੇ ਅੱਜ ਅਸੀਂ ਬਾਸਮਤੀ ਸੁੱਟ ਕੇ ਡੀਸੀ ਦਫ਼ਤਰ ਪ੍ਰਦਰਸ਼ਨ ਕੀਤਾ, ਸੜਕਾਂ ਤੇ ਵੀ ਬਾਸਮਤੀ ਖਿਲਾਰਾਂਗੇ। ਔਰ ਇਹ ਤੋਂ ਗਾਹਾਂ ਤੀਹ ਨੂੰ ਗੁਰਦਾਸਪੁਰ ਦੇ ਵਿੱਚ ਵੀ ਪ੍ਰਦਰਸ਼ਨ ਕੀਤੇ ਜਾਣਗੇ। ਔਰ ਇਹ ਤੋਂ ਗਾਹਾਂ ਵੱਡੇ ਐਕਸ਼ਨਾਂ ਦੀ ਵੀ ਸਰਕਾਰ ਤਿਆਰ ਰਹੇ ਜੇ ਸਾਡੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ। ਧੰਨਵਾਦ।